ਸ਼ਲੋਕ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕਰ ਬੰਦਨ ਪ੍ਰਭ ਪਾਰ ਬ੍ਰਹਮ, ਬਾਂਛਉ ਸਾਧਹਿ ਧੂਰ। ਆਪ ਨਿਵਾਰ ਹਰ ਹਰ ਭਜੋ, ਨਾਨਕ ਪ੍ਰਭ ਭਰਪੂਰ। ਕਰ ਬੰਦਨ ਪ੍ਰਭ ਪਾਰ ਬ੍ਰਹਮ, ਬਾਂਛਉ ਸਾਧਹਿ ਧੂਰ। ਆਪ ਨਿਵਾਰ ਹਰ ਹਰ ਭਜੋ, ਨਾਨਕ ਪ੍ਰਭ ਭਰਪੂਰ। ਕਿਲਵਿਖ ਕਾਟਣ ਭੈ ਹਰਣ, ਸੁਖ ਸਾਗਰ ਹਰ ਰਾਏ। ਦੀਨ ਦਿਆਲ ਦੁਖ ਭੰਜਨੋ, ਨਾਨਕ ਨੀਤ ਧਿਆਏ। ਛੰਤ। ਜਸ ਗਾਵਹੁ ਵਡ ਭਾਗਿਓ, ਕਰ ਕਿਰਪਾ ਭਗਵੰਤ ਜੀਓ। ਰੁੱਤੀ ਮਾਹ ਮੂਰਤ ਘੜੀ, ਗੁਣ ਉਚਰਤ ਸੋਭਾਵੰਤ ਜੀਓ। ਗੁਣ ਰੰਗ ਰਾਤੇ ਤਨ ਤੇ ਜਨ ਜਿਨੀ ਇਕ ਮਨ ਧਿਆਇਆ। ਸਫਲ ਜਨਮ ਭਇਆ ਤਿਨ ਕਾ ਜਿਨੀ ਸੋ ਪ੍ਰਭ ਪਾਇਆ। ਪੁੰਨ ਦਾਨ ਨ ਤੁਲ ਕਿਰਿਆ ਹਰ ਸਰਬ ਪਾਪਾ ਹੰਤ ਜੀਓ। ਬਿਨਵੰਤ ਨਾਨਕ ਸਿਮਰ ਜੀਵਾ ਜਨਮ ਮਰਨ ਰਹੰਤ ਜੀਓ। ਸ਼ਲੋਕ। ਉਦਮ ਅਗਮ ਅਗੋਚਰ, ਚਰਨ ਕਮਲ ਨਮਸਕਾਰ। ਕਥਨੀ ਸਾ ਤੁਧ ਭਾਵਸੀ, ਨਾਨਕ ਨਾਮ ਆਧਾਰ। ਸੰਤ ਸਰਣ ਸਾਜਨ ਪਰਹੋ, ਸੁਆਮੀ ਸਿਮਰ ਅਨੰਤ। ਸੂਕੇ ਤੇ ਹਰਿਆ ਥੀਆ, ਨਾਨਕ ਜਪ ਭਗਵੰਤ। ਛੰਤ। ਰੁੱਤ ਸਰਸ ਬਸੰਤ ਮਾਹ ਚੇਤ ਵੈਸਾਖ ਸੁਖ ਮਾਸ ਜੀਓ। ਹਰ ਜੀਉ ਨਾਹੁ ਮਿਲਿਆ ਮੌਲਿਆ ਮਨ ਤਨ ਸਾਸ ਜੀਓ।
ਘਰ ਨਾਹੁ ਨਿਹਚਲ ਅਨੰਦ ਸਖੀਏ ਚਰਨ ਕਮਲ ਪ੍ਰਫੁੱਲਿਆ। ਸੁੰਦਰ ਸੁਘੜ ਸੁਜਾਨ ਬੇਤਾ ਗੁਣ ਗੋਵਿੰਦ ਅਮੁੱਲਿਆ। ਵਡ ਭਾਗ ਪਾਇਆ ਦੁਖ ਗਵਾਇਆ ਭਈ ਪੂਰਨ ਆਸ ਜੀਉ। ਬਿਨਵੰਤ ਨਾਨਕ ਸਰਣ ਤੇਰੀ ਮਿਟੀ ਜਮ ਕੀ ਤਰਾਸ ਜੀਉ। ਸ਼ਲੋਕ। ਸਾਧ ਸੰਗਤ ਬਿਨ ਭ੍ਰਮ ਮੋਹੀ ਕਰਤੀ ਕਰਮ ਅਨੇਕ। ਕੋਮਲ ਬੰਧਨ ਬਾਧੀਆ ਨਾਨਕ ਕਰਮਹਿ ਲੇਖ। ਜੋ ਭਾਣੇ ਸੇ ਮੇਲਿਆ ਵਿਛੋੜੇ ਭੀ ਆਪ। ਨਾਨਕ ਪ੍ਰਭ ਸਰਣਾਗਤੀ ਜਾ ਕਾ ਵਡ ਪਰਤਾਪ। ਛੰਤ। ਗ੍ਰੀਖਮ ਰੁੱਤ ਅਤ ਗਾਖੜੀ ਜੇਠ ਅਖਾੜੈ ਘਾਮ ਜੀਉ। ਪ੍ਰੇਮ ਵਿਛੋਹ ਦੁਹਾਗਣੀ ਦ੍ਰਿਸ਼ਟ ਨਾ ਕਰੀ RAM ਜੀਉ। ਨਹਿ ਦ੍ਰਿਸ਼ਟ ਆਵੈ ਮਰਤ ਹਾਵੈ ਮਹਾ ਗਾਰਬ ਮੁਠੀਆ। ਜਲ ਬਾਝ ਮਛਲੀ ਤੜਫੜਾਵੈ ਸੰਗ ਮਾਇਆ ਰੁਠੀਆ। ਕਰ ਪਾਪ ਜੋਨੀ ਭੈ ਭੀਤ ਹੋਈ ਦੇ ਸਾਸਨ ਜਾਮ ਜੀਉ। ਬਿਨਵੰਤ ਨਾਨਕ ਓਟ ਤੇਰੀ ਰਾਖ ਪੂਰਨ ਕਾਮ ਜੀਉ। ਸ਼ਲੋਕ। ਸਰਧਾ ਲਾਗੀ ਸੰਗ ਪ੍ਰੀਤਮੈ ਇਕ ਤਿਲ ਰਹਿਣ ਨਾ ਜਾਏ। ਮਨ ਤਨ ਅੰਤਰ ਰਵ ਰਹੇ ਨਾਨਕ ਸਹਿਜ ਸੁਭਾਏ। ਕਰ ਗਹਿ ਲੀਨੀ ਸਾਜਨ ਹੈ ਜਨਮ ਜਨਮ ਕੇ ਮੀਤ। ਚਰਨ ਹੈ ਦਾਸੀ ਕਰ ਲਈ ਨਾਨਕ ਪ੍ਰਭ ਹਿਤ ਚੀਤ। ਛੰਤ। ਰੁੱਤ ਬਰਸ ਸੁਹੇਲੀਆ ਸਾਵਣ ਭਾਦਵੇ ਆਨੰਦ ਜੀਉ। ਕਣ ਉਨਵ ਉਠੇ ਜਲ ਥਲ ਪੂਰਿਆ ਮਕਰੰਦ ਜੀਉ। ਪ੍ਰਭ ਪੂਰ ਰਹਿਆ ਸਰਬ ਠਾਈ ਹਰ ਨਾਮ ਨਵ ਨਿਧ ਗ੍ਰਹਿ ਭਰੇ। ਸਿਮਰ ਸੁਆਮੀ ਅੰਤਰ ਜਾਮੀ ਕੁਲ ਸਮੂਹਾ ਸਭ ਤਰੇ।
ਪ੍ਰੈ ਰੰਗ ਜਾਗੇ ਨਹਿ ਛਿਦਰ ਲਾਗੇ, ਕਿਰਪਾਲ ਸਦ ਬਖਸਿੰਦ ਜੀਉ। ਬੇਨਵੰਤ ਨਾਨਕ ਹਰ ਕੰਤ ਪਾਇਆ, ਸਦਾ ਮਨ ਭਾਵੰਦ ਜੀਉ। ਸ਼ਲੋਕ। ਆਸ ਪਿਆਸੀ ਮੈਂ ਫਿਰਉ, ਕਬ ਪੇਖਉ ਗੋਪਾਲ। ਹੈ ਕੋਈ ਸਾਜਨ ਸੰਤ ਜਨ, ਨਾਨਕ ਪ੍ਰਭ ਮੇਲਣ ਹਾਰ। ਬਿਨ ਮਿਲਬੇ ਸਾਥ ਨ ਊਪਜੈ, ਤਿਲ ਪਲ ਰਹਿਣ ਨ ਜਾਏ। ਹਰ ਸਾਧਹਿ ਸਰਣਾਗਤੀ, ਨਾਨਕ ਆਸ ਪੁਜਾਏ। ਛੰਤ। ਰੁੱਤ ਸਰਦ ਅਡੰਬਰੋ, ਅਸੂ ਕਤਕੇ ਹਰ ਪਿਆਸ ਜੀਉ। ਖੋਜੰਤੀ ਦਰਸ਼ਨ ਫਿਰਤ, ਕਬ ਮਿਲੀਐ ਗੁਣ ਤਾਸ ਜੀਉ। ਬਿਨ ਕੰਤ ਪਿਆਰੇ ਨਹਿ ਸੂਖ ਸਾਰੇ, ਹਾਰ ਕੰਗਣ ਤ੍ਰਿਗ ਬਨਾ। ਸੁੰਦਰ ਸੁਜਾਨ ਚਤੁਰ ਬੇਤੀ, ਸਾਸ ਬਿਨ ਜੈਸੇ ਤਨਾ। ਈਤ ਉਤ ਦਹਿ ਦਿਸ ਅਲੋਕਨ, ਮਨ ਮਿਲਨ ਕੀ ਪ੍ਰਭ ਪਿਆਸ ਜੀਉ। ਬਿਨਵੰਤ ਨਾਨਕ ਧਾਰ ਕਿਰਪਾ, ਮਿਲਹੁ ਪ੍ਰਭ ਗੁਣ ਤਾਸ ਜੀਉ। ਸ਼ਲੋਕ। ਜਲਣ ਬੁਝੀ ਸੀਤਲ ਭਏ, ਮਨ ਤਨ ਉਪਜੀ ਸਾਤ। ਨਾਨਕ ਪ੍ਰਭ ਪੂਰਨ ਮਿਲੇ, ਦੁਤੀਆ ਬਿਨਸੀ ਭ੍ਰਾਂਤ। ਸਾਧ ਪਠਾਏ ਆਪ ਹਰ, ਹਮ ਤੁਮ ਤੇ ਨਾਹੀ ਦੂਰ। ਨਾਨਕ ਭਰਮ ਭੈ ਮਿਟ ਗਏ, ਰਮਣ ਰਾਮ ਭਰਪੂਰ। ਛੰਤ। ਰੁੱਤ ਸਿਸਿਅਰ ਸੀਤਲ ਹਰ ਪ੍ਰਗਟ ਮੰਗਰ ਪੋਹ ਜੀਉ। ਜਲਨ ਬੁਝੀ ਦਰਸ ਪਾਇਆ, ਬਿਨਸੇ ਮਾਇਆ ਧਰੋਹ ਜੀਉ। ਸਭ ਕਾਮ ਪੂਰੇ ਮਿਲ ਹਜੂਰੇ, ਹਰ ਚਰਨ ਸੇਵਕ ਸੇਵਿਆ। ਹਾਰ ਡੋਰ ਸਿਗਾਰ ਸਭ ਰਸ ਗੁਣ ਗਾਉ, ਅਲਖ ਅਭੇਵਿਆ। ਭਾਉ ਭਗਤ ਗੋਵਿੰਦ ਬਾਂਛਤ, ਜਮ ਨਾ ਸਾਕੈ ਜੋਹ ਜੀਉ। ਬਿਨਵੰਤ ਨਾਨਕ ਪ੍ਰਭ ਆਪ ਮੇਲੀ, ਤਹ ਨਾ ਪ੍ਰੇਮ ਵਿਛੋਹ ਜੀਉ। ਸ਼ਲੋਕ।
ਹਰ ਧਨ ਪਾਇਆ ਸੁਹਾਗਣੀ ਡੋਲਤ ਨਾਹੀ ਚੀਤ। ਸੰਤ ਸੰਜੋਗੀ ਨਾਨਕਾ ਗ੍ਰਹਿ ਪ੍ਰਗਟੇ ਪ੍ਰਭ ਮੀਤ। ਨਾਦ ਬਿਨੋਦ ਆਨੰਦ ਕੋਡ ਪ੍ਰੈ ਪ੍ਰੀਤਮ ਸੰਗ ਬਨੇ। ਮਨ ਬਾਂਛਤ ਫਲ ਪਾਇਆ ਹਰ ਨਾਨਕ ਨਾਮ ਭਨੇ। ਛੰਤ। ਹਿਮ ਕਰ ਰੁੱਤ ਮਨ ਭਾਵਤੀ ਮਾਘ ਫੱਗਣ ਗੁਣਵੰਤ ਜੀਉ। ਸਖੀ ਸਹੇਲੀ ਗਾਓ ਮੰਗਲੋ ਗ੍ਰਹਿ ਆਏ ਹਰ ਕੰਤ ਜੀਉ। ਗ੍ਰਹਿ ਲਾਲ ਆਏ ਮਨ ਧਿਆਏ ਸੇਜ ਸੁੰਦਰ ਸੋਹੀਆ। ਵਣ ਤ੍ਰਿਣ ਤ੍ਰਿਭਵਨ ਭਏ ਹਰਿਆ ਦੇਖ ਦਰਸ਼ਨ ਮੋਹੀਆ। ਮਿਲੇ ਸੁਆਮੀ ਇਛ ਪੁੰਨੀ ਮਨ ਜਪਿਆ ਨਿਰਮਲ ਮੰਤ ਜੀਉ। ਬਿਨਵੰਤ ਨਾਨਕ ਨਿਤ ਕਰੋ ਰਲੀਆਂ ਹਰ ਮਿਲੇ ਸ੍ਰੀ ਧਰ ਕੰਤ ਜੀਉ। ਸ਼ਲੋਕ। ਸੰਤ ਸਹਾਈ ਜੀਅ ਕੇ ਭਵਜਲ ਤਾਰਣਹਾਰ। ਸਭ ਤੇ ਉੱਚੇ ਜਾਣੀਐ ਨਾਨਕ ਨਾਮ ਪਿਆਰ। ਜਿਨ ਜਾਣਿਆ ਸੇਈ ਤਰੇ ਸੇ ਸੂਰੇ ਸੇ ਬੀਰ। ਨਾਨਕ ਤਿਨ ਬਲਿਹਾਰਣ ਹਰ ਜਪ ਉਤਰੇ ਤੀਰ। ਛੰਤ। ਚਰਨ ਬਿਰਾਜਿਤ ਸਭ ਊਪਰ ਮਿਟਿਆ ਸਗਲ ਕਲੇਸ਼ ਜੀਉ। ਆਵਣ ਜਾਵਣ ਦੁਖ ਹਰੇ ਹਰ ਭਗਤ ਕੀਆ ਪਰਵੇਸ਼ ਜੀਉ। ਹਰ ਰੰਗ ਰਾਤੇ ਸਹਿਜ ਮਾਤੇ ਤਿਲ ਨਾ ਮਨ ਤੇ ਬੀਸਰੈ। ਤਜ ਆਪ ਸਰਣੀ ਪਰੇ ਚਰਣੀ ਸਰਬ ਗੁਣ ਜਗਦੀਸਰ। ਗੋਬਿੰਦ ਗੁਣ ਨਿਧ ਸ੍ਰੀ ਰੰਗ ਸੁਆਮੀ ਆਦਿ ਕਉ ਆਦੇਸ ਜੀਉ। ਬਿਨਵੰਤ ਨਾਨਕ ਮਇਆ ਧਾਰੋ ਜੁਗ ਜੁਗੋ ਇਕ ਵੇਸ ਜੀਉ। ਗੋਬਿੰਦ ਗੁਣ ਨਿਧ ਸ੍ਰੀ ਰੰਗ ਸੁਆਮੀ ਆਦਿ ਕਉ ਆਦੇਸ ਜੀਉ। ਬਿਨਵੰਤ ਨਾਨਕ ਮਇਆ ਧਾਰੋ ਜੁਗ ਜੁਗੋ ਇਕ ਵੇਸ ਜੀਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।